ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਇਤਿਹਾਸਕ ਸਥਾਨ ਆ ਜੀ, ਗੁਰਦੁਆਰਾ ਗਊਘਾਟ ਪਾਤਸ਼ਾਹੀ ਪਹਿਲੀ। ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪਵਿੱਤਰ ਚਰਨ ਪਏ ਨੇ ਇੱਥੇ 1515 ਦੇ ਵਿੱਚ। ਉਦੋਂ ਇੱਥੇ ਜਲਾਲ ਲੋਧੀ ਖਾਂ ਦਾ ਰਾਜ ਸੀ, ਇੱਥੋਂ ਦਾ ਨਵਾਬ ਸੀ। ਤੇ ਇੱਥੇ ਬਹੁਤ ਵੱਡੇ ਪੱਧਰ ਤੇ ਸਤਲੁਜ ਦਰਿਆ ਵਗਦਾ ਸੀ ਇਸ ਥਾਂ ਤੇ, ਬਹੁਤ ਵੱਡੇ ਪੱਧਰ ਤੇ। ਤੇ ਜਦੋਂ ਨਵਾਬ ਲੋਧੀ ਕੋਈ ਇਮਾਰਤਾਂ ਤਿਆਰ ਕਰਾਉਂਦਾ ਸੀ ਇੰਜੀਨੀਅਰਾਂ ਤੋਂ, ਵੱਡੇ ਪੱਧਰ ਤੇ ਵਸਾਉਣਾ ਚਾਹੁੰਦਾ ਸੀ ਆਪਣਾ ਨਗਰ, ਤੇ ਸਤਲੁਜ ਦਰਿਆ ਦਾ ਜਿਹੜਾ ਵਹਾਅ ਸੀ ਪਾਣੀ ਦਾ ਬਹੁਤ ਤੇਜ਼ ਸੀ। ਉਸ ਪਾਣੀ ਦੇ ਵਹਾਅ ਦੇ ਤੇਜ਼ ਹੋਣ ਦੀ ਵਜ੍ਹਾ ਨਾਲ ਜਿੰਨੀਆਂ ਇਹ ਇਮਾਰਤਾਂ ਬਣਾਉਂਦੇ ਸੀ, ਸਾਰੀਆਂ ਤਹਿਸ ਨਹਿਸ ਕਰ ਜਾਂਦਾ ਸੀ ਪਾਣੀ, ਇੰਨਾ ਤੇਜ਼ ਵਗਦਾ ਸੀ ਉਹ ਪਾਣੀ। ਗੁਰੂ ਨਾਨਕ ਦੇਵ ਜੀ ਮਹਾਰਾਜ ਇਹ ਸਤਲੁਜ ਦਰਿਆ ਦੇ ਕੰਢੇ ਤੇ ਆ ਕੇ ਬੈਠੇ ਬਾਲੇ ਮਰਦਾਨੇ ਦੇ ਨਾਲ। ਤੇ ਨਵਾਬ ਜਲਾਲ ਲੋਧੀ ਖਾਂ ਨੂੰ ਪਤਾ ਲੱਗਾ ਵੀ ਕੋਈ ਪੀਰਾਂ ਦੇ ਪੀਰ ਆ ਕੇ ਸਤਲੁਜ ਦਰਿਆ ਦੇ ਕੰਢੇ ਤੇ ਬੈਠੇ ਨੇ। ਕਿਸੇ ਨੇ ਜਾ ਦੱਸਿਆ ਤੇ ਨਵਾਬ ਲੋਧੀ ਖਾਂ ਆਪਣੀਆਂ ਗੋਲੀਆਂ ਨੂੰ ਲੈ ਕੇ, ਆਪਣੀਆਂ ਰਾਣੀਆਂ ਨੂੰ ਲੈ ਕੇ, ਆਪਣੇ ਸਿਪਾਹੀਆਂ ਨੂੰ ਨਾਲ ਲੈ ਕੇ ਤੇ ਬਹੁਤ ਵੱਡਾ ਥਾਲ ਮੋਹਰਾਂ ਦਾ ਭਰ ਕੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਚਰਨਾਂ 'ਚ ਪਹੁੰਚੇ ਨੇ। ਜਦੋਂ ਪਹੁੰਚੇ ਤੇ ਬੜੇ ਪਿਆਰ ਤੇ ਸਤਿਕਾਰ, ਨਿਮਰਤਾ ਸਹਿਤ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਚਰਨਾਂ ਤੇ ਮੱਥਾ ਟੇਕਿਆ। ਤੇ ਨਵਾਬ ਲੋਧੀ ਖਾਂ ਕਹਿਣ ਲੱਗਾ, ਹੇ ਪੀਰਾਂ ਦੇ ਪੀਰ, ਮੈਂ ਇਸ ਨਗਰ ਨੂੰ ਬਹੁਤ ਵੱਡੇ ਪੱਧਰ ਤੇ ਵਸਾਉਣਾ ਚਾਹੁੰਦਾ, ਨਵੀਆਂ ਨਵੀਆਂ ਇਮਾਰਤਾਂ ਤਿਆਰ ਕਰਨਾ ਚਾਹੁੰਦਾ, ਪਰ ਰੱਬ ਦੀ ਰਜ਼ਾ ਹੈ, ਅੱਲਾ ਦੀ ਰਜ਼ਾ ਹੈ ਕਿ ਜਿਹੜਾ ਸਤਲੁਜ ਦਰਿਆ ਜਿਹੜਾ ਇਹ ਬੜੇ ਤੇਜ਼ ਵਹਾਅ ਦਾ ਪਾਣੀ ਜਿਹੜਾ ਇੱਥੋਂ ਚੱਲਦਾ, ਬਹੁਤ ਵੱਡੇ ਪੱਧਰ ਤੇ ਪਾਣੀ ਚੱਲਦਾ ਜਦੋਂ ਦਰਿਆ ਦਾ, ਸਤਲੁਜ ਦਰਿਆ ਦਾ, ਬੁੱਢੇ ਦਰਿਆ ਦਾ, ਤੇ ਪਾਣੀ ਦਾ ਵਹਾਅ ਇੰਨਾ ਤੇਜ਼ ਹੁੰਦਾ, ਜਿਹੜੀ ਵੀ ਇਮਾਰਤ ਤਿਆਰ ਕਰਦੇ ਉਹਨੂੰ ਤਹਿਸ ਨਹਿਸ ਕਰ ਜਾਂਦਾ। ਤੇ ਕਿਰਪਾ ਕਰੋ, ਇਹ ਜਿਹੜਾ ਸਤਲੁਜ ਦਰਿਆ ਇੱਥੋਂ ਬਿਲਕੁਲ ਇਹਦਾ ਵਹਾਅ ਸਲੋ ਚੱਲੇ, ਬਿਲਕੁਲ ਆਸਤੇ ਚੱਲੇ ਤੇ ਇਮਾਰਤਾਂ ਨੂੰ ਕੋਈ ਨੁਕਸਾਨ ਨਾ ਦੇ। ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿਣ ਲੱਗੇ, ਲੋਧੀ ਖਾਂ, ਤੂੰ ਪਰਜਾ ਦੇ ਨਾਲ ਇਨਸਾਫ ਕਰ। ਇਹ ਜਿਹੜਾ ਸਤਲੁਜ ਦਰਿਆ ਹੈ ਨਾ, ਇੱਥੋਂ 7 ਕੋਹ ਦੀ ਦੂਰੀ ਤੇ ਪਰਾਂ ਚੱਲ ਜੇਗਾ, ਇੱਥੋਂ ਬੁੱਢਾ ਹੋ ਕੇ ਵਗੇਗਾ। ਤੇ ਇਹ ਜਿਹੜਾ ਤੇਰਾ ਨਗਰ ਹੈ ਨਾ, ਇਹਦਾ ਦੁਨੀਆ ਦੇ ਵਿੱਚ ਨਾਂ ਹੋਏਗਾ, ਦੁਨੀਆ ਦੇ ਵਿੱਚ, ਸਾਰੇ ਸੰਸਾਰ ਦੇ ਵਿੱਚ, ਸਾਰੀ ਸ੍ਰਿਸ਼ਟੀ ਦੇ ਵਿੱਚ, ਆਲ ਵਰਲਡਾਂ ਦੇ ਵਿੱਚ ਇਹਦਾ ਨਾਂ ਹੋਏਗਾ। ਤੂੰ ਪਰਜਾ ਦੇ ਨਾਲ ਇਨਸਾਫ ਕਰ। ਉਸ ਵੇਲੇ ਜਦੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆਪਣੇ ਪਿਆਰੇ ਮੁਖਾਰਵਿੰਦ ਚੋਂ ਇਹ ਬਚਨ ਉਚਾਰੇ ਤੇ ਉਹਨਾਂ ਦੇ ਬਚਨ ਸਿੱਧ ਹੋਏ। ਅੱਜ ਇਹ ਗੁਰਦੁਆਰਾ ਗਊਘਾਟ ਪਾਤਸ਼ਾਹੀ ਪਹਿਲੀ ਇਹ ਸਤਲੁਜ ਦਰਿਆ ਦੇ ਕੰਢੇ ਤੇ ਬਣਿਆ। ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਆਪਣੇ ਚਰਨ ਪਏ ਨੇ ਇੱਥੇ, ਚਰਨ ਛੋਹ ਇਹ ਸਥਾਨ ਹੈ। ਤੇ ਇੱਥੋਂ ਬੁੱਢਾ ਹੋ ਕੇ ਸਤਲੁਜ ਦਰਿਆ ਵਗਦਾ ਪਿਆ ਤੇ ਸਤਲੁਜ ਇੱਥੇ ਜਿੱਥੇ ਟੋਲ ਟੈਕਸ ਇੱਥੋਂ 7 ਕੋਹ ਦੀ ਦੂਰੀ ਤੇ ਚਲੇ ਗਿਆ। ਤੇ ਲੁਧਿਆਣੇ ਦਾ ਅਜੇ ਪਤਾ ਹੀ ਨਹੀਂ ਲੱਗਦਾ ਕਿੱਥੋਂ ਦਾ ਕਿੱਥੋਂ ਤੱਕ ਹੈ। ਲੁਧਿਆਣਾ ਵੱਧ ਗਿਆ, ਕਿਤੇ ਆਲਮਗੀਰ ਤੋਂ ਪਰੇ ਚੱਲ ਗਿਆ, ਇੱਧਰ ਫਿਲੌਰ ਲਾਗੇ ਚਲੇ ਗਿਆ, ਇੱਧਰ ਕੁਹਾੜੇ ਲਾਗੇ ਚਲੇ ਗਿਆ, ਦੂਰ ਤੱਕ ਵੱਡੇ ਪੱਧਰ ਤੇ ਵੱਧ ਗਿਆ। ਤੇ ਇਹਦਾ ਦੁਨੀਆ ਦੇ ਵਿੱਚ ਨਾਂ, ਆਲ ਵਰਲਡਾਂ ਦੇ ਵਿੱਚ ਲੁਧਿਆਣਾ ਜਿਹੜਾ ਮਸ਼ਹੂਰ ਹੈ। ਸੋ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਜਿਹੜੇ ਪਵਿੱਤਰ ਬਚਨ ਸੀ, ਉਹ ਸਿੱਧ ਹੋਏ ਨੇ ਤੇ ਲੋਧੀ ਖਾਂ ਤੋਂ ਇਹ ਲੁਧਿਆਣਾ ਬਣਿਆ। ਇਹ ਇਤਿਹਾਸ ਗੁਰਦੁਆਰਾ ਗਊਘਾਟ ਪਾਤਸ਼ਾਹੀ ਪਹਿਲੀ ਦਾ ਹੈ। ਇੱਥੇ ਦੂਰ ਦੁਰੇਡੇ ਤੋਂ ਸੰਗਤਾਂ ਆਉਂਦੀਆਂ ਨੇ, ਅਰਦਾਸਾਂ ਕਰਾ ਕੇ ਜਾਂਦੀਆਂ ਨੇ। ਬਹੁਤ ਸਾਰੇ ਗੁਰੂ ਦੇ ਪਿਆਰੇ ਅਖੰਡ ਪਾਠ ਵੀ ਕਰਾਉਂਦੇ ਆ, ਸੁਖਮਨੀ ਸਾਹਿਬ ਦੇ ਪਾਠ ਵੀ ਕਰਾਉਂਦੇ ਆ, ਸਹਿਜ ਪਾਠ ਵੀ ਕਰਾਉਂਦੇ ਆ ਤੇ ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਨੇ। ਕੋਈ ਅਰਦਾਸ ਕਰਾ ਕੇ ਜਾਂਦਾ ਵਿਦੇਸ਼ ਜਾਣ ਵਾਸਤੇ, ਕੋਈ ਧੀਆਂ ਪੁੱਤਰਾਂ ਵਾਸਤੇ ਅਰਦਾਸ ਕਰਾਉਂਦਾ ਜਿਨ੍ਹਾਂ ਦੇ ਬੱਚੇ ਨਹੀਂ, ਉਹਨਾਂ ਦੇ ਵੀ ਸਤਿਗੁਰੂ ਆਪ ਕਿਰਪਾ ਕਰਦਾ। ਅਸੀਂ ਤੇ ਮਾਲਕ ਦੇ ਸੇਵਾਦਾਰ ਹਾਂ, ਅਰਦਾਸ ਕਰਦੇ ਹਾਂ, ਮਾਲਕ ਆਪ ਕਿਰਪਾ ਕਰਦਾ, ਉਹਨਾਂ ਦੇ ਧੀਆਂ ਪੁੱਤਰ ਬੱਚੇ ਮਾਲਕ ਬਖਸ਼ਦਾ, ਦਾਤਾਂ ਦਿੰਦਾ। ਤੇ ਬਹੁਤ ਸਾਰੇ ਜਿਹੜੇ ਬੱਚੇ ਐਸੇ ਨੇ ਜਿਨ੍ਹਾਂ ਦੀਆਂ ਸ਼ਾਦੀਆਂ ਨਹੀਂ ਹੁੰਦੀਆਂ, ਬੱਚੀਆਂ ਦੀਆਂ, ਬੱਚਿਆਂ ਦੀਆਂ, ਉਹ ਵੀ ਆ ਕੇ ਅਰਦਾਸ ਕਰਾਉਂਦੇ, ਉਹਨਾਂ ਦੇ ਸੰਜੋਗ ਮਾਲਕ ਗੁਰੂ ਨਾਨਕ ਦੇਵ ਜੀ ਆਪ ਖੋਲ੍ਹਦੇ ਨੇ ਤੇ ਉਹਨਾਂ ਦੀਆਂ ਜੋੜੀਆਂ ਬਣਦੀਆਂ ਨੇ। ਫਿਰ ਜੋੜੀਆਂ ਲੈ ਕੇ ਦੋਨੋਂ ਜੀ ਆ ਕੇ ਮੱਥਾ ਟੇਕਦੇ ਆ, ਫਿਰ ਅਖੰਡ ਪਾਠ ਸਾਹਿਬ ਇੱਥੇ ਕਰਵਾਉਂਦੇ ਆ। ਤੇ ਇੱਥੇ ਬਹੁਤ ਵੱਡੇ ਪੱਧਰ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਹੁਣ ਆਗਮਨ ਪੁਰਬ ਆ ਰਿਹਾ, ਪ੍ਰਕਾਸ਼ ਦਿਹਾੜਾ ਬਹੁਤ ਵੱਡੇ ਪੱਧਰ ਤੇ ਮਨਾਉਣਾ। ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਆਗਮਨ ਪੁਰਬ, ਵਿਸਾਖੀ ਦਾ ਦਿਹਾੜਾ, ਵਿਆਹ ਪੁਰਬ, ਇਹ ਜਿਹੜੇ ਵੱਡੇ ਵੱਡੇ ਆਪਾਂ ਤਿਉਹਾਰ ਨੇ ਬਾਬੇ ਨਾਨਕ ਦੇ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਵਿਸਾਖੀ ਦਾ ਦਿਹਾੜਾ, ਵਿਆਹ ਪੁਰਬ, ਇਹ ਬਹੁਤ ਹੀ ਉਦੋਂ ਸੰਗਤ ਦੂਰ ਦੁਰੇਡੇ ਤੋਂ, ਦੂਰ ਦੁਰੇਡੇ ਤੋਂ ਸੰਗਤ ਆਉਂਦੀ ਹੈ ਤੇ ਬੜੇ ਵੱਡੇ ਪੱਧਰ ਤੇ ਪਿਆਰ ਨਾਲ ਮਨਾਉਂਦੇ ਹਾਂ। ਇੱਥੋਂ ਦੇ ਜਿਹੜੇ ਮੁੱਖ ਸੇਵਾਦਾਰ ਨੇ, ਉਹ ਸਾਡੇ ਸਤਿਕਾਰਯੋਗ ਨੇਕ ਸਿੰਘ ਜੀ ਨੇ। ਉਹਨਾਂ ਨੇ ਵੱਡੇ ਪੱਧਰ ਤੇ ਇੱਥੋਂ ਦਾ ਜਿੰਨਾ ਵੀ ਕੰਮ ਹੈ, ਬੜਾ ਪਿਆਰ ਨਾਲ ਆਰੰਭਿਆ ਹੋਇਆ ਤੇ ਬਹੁਤ ਸੋਹਣਾ ਕੰਮ ਕਰਾ ਰਹੇ ਨੇ। 2 ਸਾਲ ਹੋ ਗਏ ਨੇ। 2 ਸਾਲਾਂ ਦੇ ਵਿੱਚ ਬਹੁਤ ਹੀ ਇਸ Gurudwara Sahib ਦੇ ਵਾਸਤੇ ਉਹਨਾਂ ਨੇ ਯੋਗਦਾਨ ਪਾਇਆ, ਬਹੁਤ ਤਰੱਕੀ ਕੀਤੀ ਹੈ। ਸ਼ੈੱਡ ਲਵਾਏ ਨੇ, ਲੰਗਰ ਪਕਾਉਣ ਵਾਸਤੇ ਨਵੀਂ ਮਸ਼ੀਨ ਲੈ ਕੇ ਆਏ ਨੇ ਔਰ ਇੱਥੇ ਬਾਥਰੂਮ ਬਣਵਾਏ, ਬਹੁਤ ਕੁਝ ਕਰਾਇਆ ਜੀ ਉਹਨਾਂ ਨੇ। ਆਪਣੀ ਦੇਖ ਰੇਖ ਦੇ ਵਿੱਚ ਬਹੁਤ ਕੁਝ ਕਰਾਇਆ। 2 ਸਾਲਾਂ ਦੇ ਵਿੱਚ ਇੰਨਾ ਕੋਈ ਕਰਾ ਨਹੀਂ ਸਕਦਾ। ਤੇ ਸਤਿਗੁਰ ਕਿਰਪਾ ਕਰਨ, ਉਹਨਾਂ ਨੂੰ ਹੋਰ ਸਮਾਂ ਵੱਧ ਤੋਂ ਵੱਧ ਦੇਣ ਤੇ ਗੁਰਦੁਆਰੇ ਦੀ ਬਿਹਤਰੀ ਵਾਸਤੇ ਐਸੇ ਬੰਦਿਆਂ ਦੀ ਲੋੜ ਹੈ ਜਿਹੜੇ ਨੇਕ ਆਦਮੀ ਨੇ, ਨਾਂ ਵੀ ਨੇਕ ਸਿੰਘ ਹੈ ਤੇ ਹੈ ਵੀ ਨੇਕ ਹੈ, ਤੇ ਇਹੋ ਜਿਹੇ ਬੰਦਿਆਂ ਦੀ ਜ਼ਰੂਰਤ ਵੀ ਹੈ। ਤੇ ਸਤਿਗੁਰੂ ਕਿਰਪਾ ਕਰਨ, ਉਹਨਾਂ ਦੇ ਸਿਰ ਤੇ ਆਪਣਾ ਮਿਹਰ ਭਰਿਆ ਹੱਥ ਰੱਖ ਕੇ ਸਦਾ ਗੁਰੂ ਨਾਨਕ ਦੇਵ ਜੀ ਆਪਣੇ ਚਰਨਾਂ ਦੀ ਸੇਵਾ ਲੈਂਦੇ ਰਹਿਣ। ਤੇ ਦਾਸ ਇੱਥੇ ਸੇਵਾਦਾਰ ਹੈੱਡ ਗ੍ਰੰਥੀ ਬਾਬਾ ਸੋਹਣ ਸਿੰਘ ਮੈਨੂੰ ਕਹਿੰਦੇ ਨੇ, ਹੈ ਤੇ ਸੇਵਾਦਾਰ ਹੀ ਆ ਬਾਬਾ, ਤੇ ਜਾਣ ਕੇ ਗੁਰੂ ਕੀਆਂ ਸੰਗਤਾਂ ਕਹਿੰਦੀਆਂ ਨੇ ਸੇਵਾਦਾਰ ਹੀ ਅਸੀਂ ਗੁਰੂ ਦਰ ਦੇ। ਤੇ ਉਸ ਸੰਗਤਾਂ ਦੇ ਚਰਨਾਂ 'ਚ ਉਚੇਚੇ ਤੌਰ ਤੇ ਫੇਰ ਬੇਨਤੀ ਹੈ ਵੀ ਜਿਨ੍ਹਾਂ ਨੇ ਵੀ ਦੂਰ ਦੁਰੇਡੋਂ ਆ ਕੇ ਇੱਥੇ ਅਰਦਾਸ ਬੇਨਤੀ ਕਰਾਓ, ਸਭ ਦੇ ਸੰਜੋਗ ਗੁਰੂ ਨਾਨਕ ਦੇਵ ਜੀ ਮਹਾਰਾਜ ਖੋਲ੍ਹਦੇ ਆ। ਜਿਨ੍ਹਾਂ ਦੇ ਬਾਲ ਬੱਚੇ ਨਹੀਂ, ਧੀ ਪੁੱਤ ਨਹੀਂ, ਸਤਿਗੁਰੂ ਉਹਨਾਂ ਨੂੰ ਦਾਤਾਂ ਵੀ ਦਿੰਦੇ ਆ ਧੀਆਂ ਪੁੱਤਰਾਂ ਦੀਆਂ, ਕਾਰੋਬਾਰ ਦੀ ਬਖਸ਼ਿਸ਼ ਵੀ ਕਰਦੇ ਆ। ਦੇਖੋ, ਜਿਨ੍ਹਾਂ ਤੇ ਰੱਬ ਨੇ ਕਿਰਪਾ ਕੀਤੀ ਹੈ, ਰਾਤ ਨੂੰ 1:30 ਵਜੇ ਵੀ ਆ ਕੇ ਲੋਕ ਮੱਥਾ ਟੇਕ ਕੇ ਜਾਂਦੇ ਨੇ। ਗੁਰੂ ਕੇ ਪਿਆਰੇ ਦੂਰ ਦੁਰੇਡੇ ਤੋਂ ਆ ਕੇ, ਗੁਰਦੁਆਰਾ ਬੰਦ ਹੋ ਜਾਏ ਤਾਂ ਹੀ ਮੱਥਾ ਟੇਕ ਕੇ ਜਾਂਦੇ ਨੇ। ਇੱਥੋਂ ਤੱਕ ਵੀ ਜਿਨ੍ਹਾਂ ਦੇ ਬਿਲਕੁਲ ਕਾਰੋਬਾਰ ਨਹੀਂ ਸੀ, ਠੱਪ ਹੋਈ ਸੀ, ਅੱਜ ਰੱਬ ਦੀ ਕਿਰਪਾ ਨਾਲ ਬਹੁਤ ਵੱਡੇ ਪੱਧਰ ਤੇ ਉਹਨਾਂ ਦੇ ਕਾਰੋਬਾਰ ਨੇ ਤੇ ਗੁਰੂ ਕੀਆਂ ਸੰਗਤਾਂ ਦੂਰੋਂ ਦੁਰੇਡੇ ਆ ਕੇ ਅਰਦਾਸਾਂ ਕਰਵਾਉਂਦੀਆਂ। ਸਤਿਗੁਰੂ ਆਪੇ ਉਹਨਾਂ ਦੇ ਕਾਰੋਬਾਰ ਚੜ੍ਹਦੀ ਕਲਾ ਤੇ ਕਰਦਾ। ਸਾਰਾ ਸਟਾਫ ਸਾਡਾ ਬੜਾ ਪਿਆਰ ਤੇ ਸਤਿਕਾਰ ਵਾਲਾ ਸਟਾਫ ਹੈ। ਸੰਗਤਾਂ ਦੇ ਨਾਲ ਸਭ ਨਾਲ ਪਿਆਰ ਹੈ। ਸੰਗਤਾਂ ਵੀ ਬੜੇ ਪਿਆਰ ਤੇ ਸਤਿਕਾਰ ਸਾਡੇ ਸਾਰੇ ਸਟਾਫ ਨੂੰ ਦਿੰਦੀਆਂ ਨੇ। ਆਪ ਸਭ ਦਾ ਧੰਨਵਾਦ ਜੋ ਉਚੇਚੇ ਤੌਰ ਤੇ ਲੁਧਿਆਣੇ ਤੋਂ Ludhiana Live ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਹੈ, ਜਿਹੜੇ ਉਚੇਚੇ ਤੌਰ ਤੇ ਆ ਕੇ ਇੱਥੋਂ ਦੀ ਕਵਰੇਜ ਕਰ ਰਹੇ ਨੇ ਗੁਰੂ ਨਾਨਕ ਦੇਵ ਜੀ ਮਹਾਰਾਜ ਇਤਿਹਾਸਕ ਸਥਾਨ ਦੀ। ਸਤਿਗੁਰੂ ਕਿਰਪਾ ਕਰੇ, ਤੁਹਾਡਾ ਇਹ ਉਪਰਾਲਾ ਜਿਹੜਾ ਬਹੁਤ ਵਧੀਆ ਹੈ। ਤੁਹਾਨੂੰ ਵੀ ਦਿਨ ਦੁਗਣਾ ਰਾਤ ਚੌਗੁਣੀਆਂ ਕਰਕੇ ਗੁਰੂ ਨਾਨਕ ਤੇ ਤਰੱਕੀਆਂ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।